Jan Shakti studio ਤੋਂ ਪਿਆਰੇ ਦਰਸ਼ਕੋ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਸਵਾਗਤ ਕਰਦਾ ਹਾਂ, welcome ਕਰਦਾ ਹਾਂ। ਅੱਜ ਹੈ ਸੰਡੇ ਤੇ ਅੱਜ ਹੈ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਤੇ ਅੱਜ ਦਾ ਮੈਂ ਸੁਰਖੀਆਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਜਦੋਂ ਅਸੀਂ ਸੁਰਖੀਆਂ ਪ੍ਰੋਗਰਾਮ ਦੀ ਗੱਲ ਕਰਦੇ ਹਾਂ ਤਾਂ ਅਸੀਂ ਆਪਣੇ ਸਟੂਡੀਓ ਵਿੱਚ ਸਿਲੈਕਟਡ ਨਿਊਜ਼ਪੇਪਰ ਅਰੇਂਜ ਕਰਦੇ ਹਾਂ। ਜਿਸ ਤਰ੍ਹਾਂ ਅੱਜ ਸਾਡੇ ਨਿਊਜ਼ ਸਟੂਡੀਓ ਵਿੱਚ ਨਿਊਜ਼ਪੇਪਰ ਜੋ ਮੈਨੂੰ ਦਿਖਾਈ ਦੇ ਰਹੇ ਹਨ, ਉਹ ਹਨ ਪੰਜਾਬੀ ਟ੍ਰਿਬਿਊਨ ਹੈ, ਜਗਬਾਣੀ ਹੈ, ਅਜੀਤ ਹੈ, ਪੰਜਾਬੀ ਜਾਗਰਣ ਹੈ, ਇੰਗਲਿਸ਼ ਨਿਊਜ਼ਪੇਪਰ ਦਾ ਸੰਡੇ ਟ੍ਰਿਬਿਊਨ ਹੈ ਅਤੇ ਕੁਝ ਹੋਰ ਨਿਊਜ਼ਪੇਪਰ ਹਨ। ਪਿਆਰੇ ਦਰਸ਼ਕੋ, ਇਹਨਾਂ ਦੀਆਂ ਸਿਲੈਕਟਡ ਹੈਡਲਾਈਨਸ ਦਾ ਨਿਊਜ਼ ਐਨਾਲਿਸਿਸ ਕੀਤਾ ਜਾਂਦਾ ਹੈ ਤੇ ਜਦੋਂ ਅਸੀਂ ਨਿਊਜ਼ ਐਨਾਲਿਸਿਸ ਦੀ ਗੱਲ ਕਰਦੇ ਹਾਂ, ਤਿੰਨ ਪੁਆਇੰਟਸ ਦਾ ਅਸੀਂ ਆਧਾਰ ਬਣਾਉਂਦੇ ਹਾਂ ਨਿਊਜ਼ ਐਨਾਲਿਸਿਸ ਕਰਨ ਵਾਸਤੇ। ਫਸਟ ਪੁਆਇੰਟ ਕੀ ਹੁੰਦਾ ਕਿ ਸਿਲੈਕਟਡ ਹੈਡਲਾਈਨ ਦੀ ਜਿਹੜੀ ਬੈਕਗ੍ਰਾਉਂਡ ਸਟੋਰੀ ਕੀ ਹੈ, ਸਾਡੇ ਕੋਲ ਨਿਊਜ਼ ਕਿਸ ਤਰ੍ਹਾਂ ਚੱਲਦੀ ਆ ਰਹੀ ਹੈ, ਅਸੀਂ ਉਹ ਦੇਖਦੇ ਹਾਂ। ਨੰਬਰ ਦੋ, ਅਸੀਂ ਗੱਲ ਕਰਦੇ ਹਾਂ ਸਿਲੈਕਟਡ ਹੈਡਲਾਈਨ ਦੀ ਕਰੰਟ ਸਟੋਰੀ ਕੀ ਬਣਦੀ ਹੈ। ਤੀਸਰਾ ਹੁੰਦਾ ਹੈ ਕਿ ਸਿਲੈਕਟਡ ਹੈਡਲਾਈਨ ਦੀ ਦਾ ਫਿਊਚਰ ਕੋਰਸ ਕੀ ਹੋ ਸਕਦਾ ਹੈ। ਸੋ ਪਿਆਰੇ ਦਰਸ਼ਕੋ, ਅੱਜ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜੋ ਮੈਂ ਸਭ ਤੋਂ ਪਹਿਲੀ ਨਿਊਜ਼ ਲੈ ਰਿਹਾ, ਉਹ ਬੜੀ ਮਹੱਤਵਪੂਰਨ ਹੈ, ਬੜੀ ਇਤਿਹਾਸਿਕ ਦਿਵਸ ਹੈ, ਖਾਸ ਤੌਰ ਤੇ ਸਿੱਖ ਕਮਿਊਨਿਟੀ ਲਈ, ਸਿੱਖ ਧਰਮ ਲਈ, ਉਹ ਹੈ ਵਿਸਾਖੀ ਦਾ ਦਿਵਸ। ਤੇ ਇਹਦੇ ਸੰਬੰਧ ਵਿੱਚ ਮੈਂ ਤੁਹਾਡੇ ਨਾਲ ਕੁਝ ਇੰਪੋਰਟੈਂਟ ਫੈਕਟਸ ਵੀ ਸਾਂਝੇ ਕਰਾਂਗਾ, ਹੋ ਸਕਦਾ ਤੁਹਾਨੂੰ ਅੱਛੇ ਲੱਗਣਗੇ। ਇਸ ਤੋਂ ਪਹਿਲਾਂ ਕਿ ਮੈਂ ਵਿਸਾਖੀ ਬਾਰੇ ਐਗਜ਼ੈਕਟ ਗੱਲ ਕਰਾਂ, ਮੈਂ ਸਭ ਤੋਂ ਪਹਿਲਾਂ ਮੈਂ ਸਾਰੇ ਹੀ ਸਾਡੇ ਦਰਸ਼ਕ ਜੋ ਸਾਡਾ ਪ੍ਰੋਗਰਾਮ ਦੇਖ ਰਹੇ ਹਨ, ਉਹਨਾਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਵੀ ਦਿੰਦਾ ਹਾਂ। ਬਹੁਤ ਹੀ ਮਹੱਤਵਪੂਰਨ ਦਿਵਸ ਹੈ। ਇਹਦੇ ਨਾਲ ਸਾਡਾ ਕਲਚਰ, ਸਾਡਾ ਸੱਭਿਆਚਾਰ, ਸਾਡਾ ਜਿਹੜਾ ਫਸਲਾਂ ਦਾ ਜਿਹੜਾ ਖਾਸ ਤੌਰ ਤੇ ਕਣਕ ਦੀ ਜਿਹੜੀ ਅਸੀਂ ਬੀਜਦੇ ਹਾਂ, ਉਸ ਦੀ ਕਟਾਈ ਦਾ ਸੀਜ਼ਨ ਵੀ ਆਰੰਭ ਹੁੰਦਾ, ਉਹ ਵੀ ਜੁੜਿਆ ਹੋਇਆ ਹੈ। ਤੇ ਸਭ ਤੋਂ ਮਹੱਤਵਪੂਰਨ ਜਿਹੜੀ ਅੱਜ ਗੱਲ ਮੈਂ ਕਰ ਰਿਹਾ, ਉਹ ਹੈ ਖਾਲਸਾ ਸਾਜਨਾ ਦਿਵਸ। ਪਿਆਰੇ ਦਰਸ਼ਕੋ, ਮੈਂ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਕਹਿੰਦਾ ਆ ਰਿਹਾ, ਮੈਂ ਅੱਜ ਵੀ ਕਹਿ ਰਿਹਾ ਕਿ ਜਿਹੜਾ ਸਿੱਖ ਧਰਮ ਹੈ, ਸਿੱਖ ਰਿਲੀਜਨ ਹੈ, ਸਿੱਖ ਕਮਿਊਨਿਟੀ ਦਾ ਸਾਰੀ ਜਿਹੜੀ ਫਾਊਂਡੇਸ਼ਨ ਹੈ, ਉਹ ਕੁਰਬਾਨੀਆਂ ਤੇ ਆਧਾਰਿਤ ਹੈ। ਤੇ ਅੱਜ ਦਾ ਦਿਵਸ, ਜਿਸ ਤਰ੍ਹਾਂ ਮੈਂ ਗੱਲ ਕਹੀ ਹੈ ਕਿ ਸਿੱਖ ਖਾਲਸਾ ਦਿਵਸ, ਸਾਜਨਾ ਦਿਵਸ, ਜਾਂ ਅਸੀਂ ਕਹਦੇ ਕਹਿ ਸਕਦੇ ਹਾਂ ਅਸੀਂ ਕਿ ਅੱਜ ਦਾ ਜਿਹੜਾ ਉਹ ਦਿਵਸ ਹੈ ਕਿ ਜਦੋਂ ਅਸੀਂ ਜੋ ਸਾਡਾ ਸਿੱਖ ਧਰਮ ਗੁਰੂ ਨਾਨਕ ਨੇ ਜਿਸ ਦਾ ਆਰੰਭ ਕੀਤਾ ਚੌਦਾਂ ਸੌ ਉਣਹੱਤਰ ਈਸਵੀ ਵਿੱਚ, ਜਦੋਂ ਉਹਨਾਂ ਨੇ ਪ੍ਰਕਾਸ਼ ਧਾਰਿਆ, ਤਾਂ ਉਸ ਦਾ ਕੰਪਲੀਟ ਜਿਹੜਾ ਕੀਤਾ, ਉਸ ਨੂੰ ਪਰਫੈਕਟ ਕੀਤਾ, ਉਹ ਸਾਡੇ ਧਰਮ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ। ਸੋਲਾਂ ਸੌ ਨੜਿਨਵੇਂ ਦੀ ਗੱਲ ਕਰ ਰਿਹਾ ਮੈਂ, ਤੇ ਅੱਜ ਅਸੀਂ ਬੈਠੇ ਹਾਂ ਦੋ ਹਜ਼ਾਰ ਪੱਚੀ ਵਿੱਚ। ਸੋ ਪਿਆਰੇ ਦਰਸ਼ਕੋ, ਸ੍ਰੀ ਅਨੰਦਪੁਰ ਸਾਹਿਬ ਵਿੱਚ ਖਾਲਸਾ ਸਾਜਨਾ ਦਿਵਸ ਸਭ ਤੋਂ ਪਹਿਲਾ ਜੋ ਇਤਿਹਾਸਕ ਦਿਵਸ ਜੋ ਬਹੁਤ ਹੀ ਸ਼ਾਨੋ ਸ਼ੌਕਤ ਨਾਲ ਆਰੰਭ ਹੋਇਆ ਤੇ ਕੰਪਲੀਟ ਹੋਇਆ, ਉਹ ਦਿਵਸ ਸੀ, ਉਹ ਡੇਟ ਸੀ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ, ਤੇ ਅੱਜ ਤੋਂ ਤਿੰਨ ਸੌ ਛੱਬੀ ਸਾਲ ਪਹਿਲਾਂ ਦੀ ਅਸੀਂ ਗੱਲ ਕਰ ਰਹੇ ਹਾਂ। ਸ੍ਰੀ ਅਨੰਦਪੁਰ ਸਾਹਿਬ ਬਹੁਤ ਹੀ ਮਹੱਤਵਪੂਰਨ ਜਗ੍ਹਾ ਹੈ ਸਿੱਖ ਧਰਮ ਦੀ। ਉਸ ਜਗ੍ਹਾ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਪੰਜ ਪਿਆਰਿਆਂ ਦੀ ਕੁਰਬਾਨੀ ਦੇ ਕੇ, ਪੰਜ ਪਿਆਰੇ ਜਿਹਦੇ ਵਿੱਚ ਚਾਰ ਪਿਆਰੇ ਅਜਿਹੇ ਸਨ ਜੋ ਵਰਕਿੰਗ ਕਲਾਸ ਨਾਲ ਸੰਬੰਧ ਰੱਖਦੇ ਸਨ, ਇੱਕ ਸਾਡਾ ਉਹਦੇ ਵਿੱਚ ਜਿਹੜਾ ਸਾਥੀ ਸੀ ਪਿਆਰਾ, ਉਹ ਚਾਹੇ ਉਹ ਪ੍ਰਾਪਰਟੀ ਨਾਲ ਸੰਬੰਧ ਰੱਖਦਾ ਸੀ, ਚਾਹੇ ਹੋਰ ਕਿਸੇ ਕਮਿਊਨਿਟੀ ਨਾਲ ਸੰਬੰਧ ਰੱਖਦਾ ਸੀ, ਪਰੰਤੂ ਉਸ ਨੇ ਵੀ ਆਪਣੀ ਕੁਰਬਾਨੀ ਦਿੱਤੀ। ਜਦੋਂ ਗੁਰੂ ਗੋਬਿੰਦ ਸਿੰਘ ਨੇ ਕਿਹਾ ਕਿ ਮੈਨੂੰ ਪੰਜ ਪਿਆਰੇ ਚਾਹੀਦੇ ਹਨ, ਪੰਜ ਸਿਰ ਚਾਹੀਦੇ ਹਨ, ਤਾਂ ਪੰਜ ਲੋਕਾਂ ਨੇ ਆਪਣੇ ਆਪ ਨੂੰ ਪੇਸ਼ ਕੀਤਾ, ਜਿਨ੍ਹਾਂ ਦੇ ਆਧਾਰ ਤੇ ਜਿਹੜਾ ਅਸੀਂ ਕਹਿ ਸਕਦੇ ਹਾਂ ਖਾਲਸਾ ਪੰਥ ਜਾਂ ਸਿੱਖ ਪੰਥ ਦੀ ਸਾਜਨਾ ਕੀਤੀ ਗਈ। ਉਸ ਬਾਅਦ ਸਾਰੇ ਗੁਰੂ ਗੋਬਿੰਦ ਸਿੰਘ ਜੀ ਨੇ, ਜੋ ਪਹਿਲਾਂ ਉਹਨਾਂ ਦਾ ਨਾਮ ਗੁਰੂ ਗੋਬਿੰਦ ਰਾਏ ਸੀ, ਇਹਨਾਂ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਆਪਣਾ ਨਾਮ ਵੀ ਤਬਦੀਲ ਕੀਤਾ। ਉਸ ਤੋਂ ਬਣਿਆ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ, ਤੇ ਇਹਨਾਂ ਸਾਰੇ ਜਿਹੜੇ ਪੰਜ ਪਿਆਰੇ ਉਹਨਾਂ ਦਾ ਨਾਮ ਵੀ ਸਿੰਘ ਨਾਲ ਜੋੜਿਆ ਗਿਆ। ਸੋ ਪਿਆਰੇ ਦਰਸ਼ਕੋ, ਅੱਜ ਦਾ ਦਿਵਸ ਬੜਾ ਮਹੱਤਵਪੂਰਨ ਹੈ। ਹੁਣ ਇੱਥੇ ਗੱਲ ਇਹ ਆਉਂਦੀ, ਜਦੋਂ ਅਸੀਂ ਗੱਲ ਕਰਦੇ ਹਾਂ ਖਾਲਸਾ ਸਾਜਨਾ ਦਿਵਸ ਦੀ, ਤਾਂ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਸਾਡਾ ਧਰਮ ਕੁਰਬਾਨੀ ਦੇ ਆਧਾਰ ਤੇ ਹੈ। ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ, ਗੁਰੂ ਗੋਬਿੰਦ ਸਿੰਘ ਤੱਕ ਤੱਕ ਤਾਂ ਜੇ ਆਪਾਂ ਦੇਖੀਏ ਉਹਨਾਂ ਦੇ ਚਾਰੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੋਈ ਹੈ, ਤੇ ਉਹਨਾਂ ਦੇ ਜਿਹੜੇ ਪਿਤਾ ਗੁਰੂ ਤੇਗ ਬਹਾਦਰ ਦੀ ਕੁਰਬਾਨੀ ਹੋਈ ਹੈ, ਗੁਰੂ ਅਰਜਨ ਦੇਵ ਜੀ ਦੀ ਕੁਰਬਾਨੀ ਹੋਈ ਹੈ, ਇਹ ਧਰਮ ਸਾਨੂੰ ਸਿਖਾਉਂਦਾ ਹੈ ਕਿ ਸਾਡੇ ਸਮਾਜ ਵਿੱਚ, ਸਾਡੀ ਸੁਸਾਇਟੀ ਵਿੱਚ ਕੁਝ ਵੀ ਬਗੈਰ ਕੁਰਬਾਨੀ ਦੇ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਸੋ ਅੱਜ ਦਾ ਦਿਵਸ ਜਿਹੜਾ, ਜਿਸ ਤਰ੍ਹਾਂ ਮੈਂ ਪਹਿਲਾਂ ਹੀ ਆਪਣੇ ਦਰਸ਼ਕਾਂ ਨੂੰ ਇਹਦੀ ਮੁਬਾਰਕਾਂ ਦਿੱਤੀਆਂ ਵਿਸਾਖੀ ਦਿਵਸ ਦੀਆਂ ਜਾਂ ਖਾਲਸਾ ਸਾਜਨਾ ਦਿਵਸ ਦੀਆਂ, ਤੇ ਸਾਨੂੰ ਇੱਥੇ ਨਵਾਂ ਸਬਕ ਸਿੱਖਣਾ ਚਾਹੀਦਾ ਹੈ ਕਿ ਉਹ ਧਰਮ ਜਿਹਦੀ ਖਾਤਰ ਸਾਨੂੰ ਸਾਡੇ ਦਸ ਗੁਰੂਆਂ ਨੇ ਕੁਰਬਾਨੀ ਦਿੱਤੀ, ਸਾਡੀ ਡਿਊਟੀ ਬਣਦੀ ਆ ਕਿ ਇਸ ਧਰਮ ਦੀ ਅਸੀਂ ਰੱਖਿਆ ਕਰੀਏ, ਇਸ ਧਰਮ ਨੂੰ ਹੋਰ ਪ੍ਰਮੋਟ ਕਰੀਏ, ਇਸ ਧਰਮ ਨੂੰ ਹੋਰ ਅੱਗੇ ਲੈ ਕੇ ਜਾਈਏ। ਜਿਹਦੇ ਵਿੱਚ ਕੁਰਬਾਨੀ ਦਾ ਜਜ਼ਬਾ ਹੈ, ਉਹ ਜਜ਼ਬਾ ਹੋਰ ਅੱਗੇ ਸੇ ਵਧਾਈਏ। ਪਰੰਤੂ ਇੱਦਾਂ ਲੱਗਦਾ ਜਦੋਂ ਅਸੀਂ ਗੱਲ ਕਰਦੇ ਹਾਂ, ਕਿਉਂਕਿ ਅਸੀਂ ਜਿਹੜੀ ਜਿਹੜੀ ਵੀ ਨਿਊਜ਼ ਅਸੀਂ ਸਿਲੈਕਟ ਕਰਦੇ ਹਾਂ ਤਾਂ ਉਹਦੀ ਅਸੀਂ ਬੈਕਗ੍ਰਾਉਂਡ ਸਟੋਰੀ ਵੀ ਨਾਲ ਅਟੈਚ ਕਰਦੇ ਹਾਂ। ਸਿੱਖ ਧਰਮ ਜਿੰਨੀ ਕੁਰਬਾਨੀ ਨਾਲ ਇਹ ਬਣਾਇਆ ਗਿਆ, ਪੈਦਾ ਹੋਇਆ, ਪ੍ਰਮੋਟ ਕੀਤਾ ਗਿਆ, ਉਹ ਕੁਰਬਾਨੀ ਦੇ ਅਸੀਂ ਰਤਾ ਵੀ ਕਬਰ ਉਸ ਦੀ ਕਦਰ ਨਹੀਂ ਪਾਈ, ਬਿਲਕੁਲ ਨਹੀਂ ਉਸ ਦਾ ਇੱਜ਼ਤ ਦੇ ਮਾਣ ਨਹੀਂ ਰੱਖਿਆ। ਸਾਡੇ ਆਪਣੇ ਪੰਜਾਬ ਵਿੱਚ ਪੰਜ ਦਰਿਆਵਾਂ ਦੀ ਧਰਤੀ, ਜਿਹੜੇ ਗੁਰੂ ਨਾਨਕ ਦੀ ਧਰਤੀ ਆ, ਉੱਥੇ ਹੀ ਸਿੱਖ ਧਰਮ ਦਾ ਬਹੁਤ ਬੁਰਾ ਹਾਲ ਵੀ ਹੋ ਰਿਹਾ ਹੈ। ਲੋਕ ਸਿੱਖ ਧਰਮ ਨੂੰ ਛੱਡ ਕੇ ਬਾਕੀ ਧਰਮਾਂ ਵਿੱਚ ਜਾ ਰਹੇ ਹਨ। ਇਸ ਦੇ ਬਹੁਤ ਸਾਰੇ ਕਾਰਨ ਹਨ, ਇਹ ਮੈਂ ਵਿਸ਼ਾ ਹੁਣ ਨਹੀਂ ਲਵਾਂਗਾ। ਸਵਾਲ ਇਹ ਪੈਦਾ ਹੁੰਦਾ, ਸਿੱਖ ਧਰਮ ਸਾਡਾ ਵਿਸ਼ਵਾਸ ਟੁੱਟ ਕਿਉਂ ਰਿਹਾ ਹੈ? ਕੀ ਸਾਡੇ ਜਿਹੜੇ ਲੀਡਰ ਹਨ ਸਿੱਖ ਧਰਮ ਦੇ, ਸਿੱਖ ਧਰਮ ਦੇ ਪੈਰੋਕਾਰ ਇਸ ਨੂੰ ਮਿਸਯੂਜ਼ ਕਰ ਰਹੇ ਹਨ ਜਾਂ ਇਸ ਨੂੰ ਅਜਿਹੇ ਢੰਗ ਨਾਲ ਸਾਡੇ ਸਾਹਮਣੇ ਪੇਸ਼ ਕਰ ਰਹੇ ਹਨ ਕਿ ਸਿੱਖ ਧਰਮ ਦਾ ਜਿਹੜਾ ਸਾਡਾ ਜਜ਼ਬਾ ਹੈ ਉਹ ਚੂਰ-ਚੂਰ ਹੋ ਰਿਹਾ ਤੇ ਸਿੱਖ ਧਰਮ ਦੀ ਕੁਰਬਾਨੀ ਵਿਅਰਥ ਜਾ ਰਹੀ ਹੈ? ਸੋ ਪਿਆਰੇ ਦਰਸ਼ਕੋ, ਅੱਜ ਦਾ ਜਿਹੜਾ ਦਿਵਸ ਹੈ, ਵਿਸਾਖੀ ਦਾ ਦਿਵਸ, ਜਿਹਦਾ ਅਸੀਂ ਇਤਿਹਾਸਿਕ ਲਿੰਕ ਮੈਂ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ, ਜਦੋਂ ਸਿੱਖ ਪੰਥ ਦੀ ਸਾਜਨਾ ਕੀਤੀ ਗਈ ਪੰਜ ਕੁਰਬਾਨ ਪਿਆਰਿਆਂ ਦੀ ਕੁਰਬਾਨੀ ਦੇ ਆਧਾਰ ਤੇ, ਤੇ ਉਸ ਤੋਂ ਬਾਅਦ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਹਰ ਇੱਕ ਜਿਹੜਾ ਵਿਅਕਤੀ ਜਿਹੜਾ ਸਿੱਖ ਧਰਮ ਵਿੱਚ ਵਿਸ਼ਵਾਸ ਰੱਖਦਾ ਸੀ, ਉਸ ਦੇ ਨਾਂ ਦੇ ਨਾਲ ਸਿੰਘ ਸ਼ਬਦ ਵੀ ਐਡ ਕੀਤਾ ਗਿਆ ਬਾਅਦ ਵਿੱਚ, ਕਿ ਜਿਹੜਾ ਬੰਦਾ ਸਿੰਘ ਹੈ, ਸਿੰਘ ਦਾ ਮਤਲਬ ਸ਼ੇਰ ਹੈ, ਜਿਹੜਾ ਆਪਣੇ ਜਜ਼ਬੇ ਦੀ ਆਧਾਰ ਤੇ ਆਪਣੇ ਧਰਮ ਦੀ ਖਾਤਰ ਲੜਨ ਵਾਸਤੇ ਤਿਆਰ ਹੈ, ਤੇ ਅਸੀਂ ਉਹਦਾ ਨਾਂ, ਸਾਡੇ ਗੁਰੂਆਂ ਨੇ ਉਸ ਦਾ ਨਾਂ ਸਿੰਘ ਵੀ ਦਿੱਤਾ ਹੈ। ਸੋ ਪਿਆਰੇ ਦਰਸ਼ਕ, ਇੱਕ ਤਾਂ ਇਹ ਮਹੱਤਵਪੂਰਨ ਦਿਵਸ ਆ ਜਿਹੜਾ ਇਤਿਹਾਸਕ ਦਿਵਸ ਆ, ਜਿਸ ਦੀ ਮੈਂ ਮੁਬਾਰਕਾਂ ਤੁਹਾਨੂੰ ਦਿੱਤੀਆਂ ਹਨ, ਔਰ ਮੁਬਾਰਕਾਂ ਤਾਂ ਹੀ ਫਾਇਦੇਮੰਦ ਹਨ ਅਗਰ ਅਸੀਂ ਗੁਰੂਆਂ ਦੇ ਜਿਹੜੇ ਜੋ ਸਾਨੂੰ ਸਬਕ ਸਿਖਾਇਆ, ਉਹਨਾਂ ਨੇ ਕੁਰਬਾਨੀ ਦਿੱਤੀ, ਉਸ ਜਜ਼ਬੇ ਨੂੰ ਕਾਇਮ ਰੱਖੀਏ। ਹੁਣ ਜਿਹੜਾ ਸੈਕੰਡ ਜਿਹੜੀ ਗੱਲ ਆ ਰਹੀ, ਉਹ ਵੀ ਬੜੀ ਮਹੱਤਵਪੂਰਨ ਹੈ, ਉਹ ਹੈ ਜਲਿਆਂਵਾਲੇ ਬਾਗ ਦੀ ਗੱਲ। ਅੱਜ ਦੇ ਦਿਵਸ ਹੀ, ਵਿਸਾਖੀ ਵਾਲੇ ਦਿਨ ਹੀ ਉੱਨੀ ਸੌ ਉੱਨੀ ਨੂੰ, ਅੱਜ ਤੋਂ ਲਗਭਗ ਇੱਕ ਸੌ ਛੇ ਸਾਲ ਪਹਿਲਾਂ ਦੀ ਗੱਲ ਕਰ ਰਿਹਾ ਮੈਂ, ਜਦੋਂ ਬ੍ਰਿਟਿਸ਼ ਰੂਲਰਸ ਨੇ ਸਾਡੇ ਦੇਸ਼ ਤੇ ਕਬਜ਼ਾ ਕੀਤਾ ਹੋਇਆ ਸੀ। ਬ੍ਰਿਟਿਸ਼ ਜਿਹੜੇ ਰੂਲਰ ਸਨ, ਸਾਮਰਾਜਵਾਦ ਦੇ ਅਸੀਂ ਅੰਡਰ ਕੰਮ ਕਰ ਰਹੇ ਸਨ, ਜਿਸ ਨੂੰ ਅਸੀਂ ਇੰਪੀਰੀਅਲਿਜ਼ਮ ਕਹਿੰਦੇ ਹਾਂ। ਤਾਂ ਉਹਨਾਂ ਨੇ ਵਿਸਾਖੀ ਵਾਲੇ ਦਿਨ ਜਦੋਂ ਬਹੁਤ ਸਾਰੇ ਲੋਕ ਇਕੱਠੇ ਹੋਏ ਸਨ ਜਲਿਆਂਵਾਲੇ ਬਾਗ ਵਿੱਚ, ਗੱਲ ਹੋ ਰਹੀ ਹੈ ਉੱਨੀ ਸੌ ਉੱਨੀ ਦੀ, ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੀ, ਇੱਕ ਸੌ ਛੇ ਸਾਲ ਪਹਿਲਾਂ ਦੀ ਗੱਲ ਹੋ ਰਹੀ ਹੈ, ਤੇ ਬਹੁਤ ਸਾਰੇ ਲੋਕ ਇਕੱਤਰ ਹੋਏ ਸਨ। ਉਹ ਸਕੀਮਾਂ ਬਣਾ ਰਹੇ ਸਨ ਕਿ ਕਿਸ ਤਰ੍ਹਾਂ ਸਾਮਰਾਜ ਦੀ ਜੜ੍ਹਾਂ ਪੁੱਟੀਆਂ ਜਾਣ ਜਾਂ ਉਖੇੜੀਆਂ ਜਾਣ ਤੇ ਕਿਸ ਤਰ੍ਹਾਂ ਬ੍ਰਿਟਿਸ਼ ਰੂਲਰਸ ਨੂੰ ਇੱਥੋਂ ਭੱਜਣ ਤੇ ਮਜਬੂਰ ਕਰ ਕੀਤਾ ਜਾਵੇ। ਤਾਂ ਬ੍ਰਿਟਿਸ਼ ਰੂਲਰਸ ਨੂੰ, ਜਿਹੜੇ ਰੂਲਰਸ ਸਨ, ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਦੇ ਖਿਲਾਫ ਕੋਈ ਚਾਲ ਜਾਂ ਸਾਜ਼ਿਸ਼ ਬਣਾਈ ਜਾ ਰਹੀ ਹੈ, ਖਾਸ ਤੌਰ ਤੇ ਪੰਜਾਬ ਦੇ ਲੋਕਾਂ ਦੁਆਰਾ, ਭਾਰਤ ਦੇ ਲੋਕਾਂ ਦੁਆਰਾ, ਸਿੱਖ ਕਮਿਊਨਿਟੀ ਦੁਆਰਾ। ਤਾਂ ਉੱਥੇ ਕੀ ਹੋਇਆ? ਜਲਿਆਂਵਾਲੇ ਬਾਗ ਦਾ ਸ਼ਾਇਦ ਜੇ ਤੁਸੀਂ ਇਤਿਹਾਸਿਕ ਜਗ੍ਹਾ ਦੇਖੀ ਹੋਣੀ ਹੈ ਤੁਹਾਨੂੰ, ਉਹਦਾ ਰਸਤਾ ਬਹੁਤ ਤੰਗ ਹੈ ਤੇ ਉਸ ਵਿੱਚ ਜਿਹੜੇ ਲੋਕ ਇਕੱਤਰ ਹੋਏ ਸਨ, ਹਜ਼ਾਰਾਂ ਲੋਕ ਇਕੱਤਰ ਹੋਏ ਹੋਏ ਸਨ, ਸਕੀਮ ਬਣਾ ਰਹੇ ਸਨ ਕਿ ਜਿਹੜਾ ਬ੍ਰਿਟਿਸ਼ ਰੂਲਰਸ ਦੇ ਖਿਲਾਫ ਲੋਹਾ ਕਿਸ ਤਰ੍ਹਾਂ ਲੈਣਾ ਹੈ, ਉਹਨਾਂ ਦਾ ਵਿਰੋਧ ਕਿਸ ਤਰ੍ਹਾਂ ਕਰਨਾ ਹੈ, ਦੇਸ਼ ਨੂੰ ਆਜ਼ਾਦ ਜਾਂ ਫ੍ਰੀ ਕਿਸ ਤਰ੍ਹਾਂ ਕਰਨਾ ਹੈ, ਫਰੀਡਮ ਜਿਹੜੀ ਸਾਡੇ ਬ੍ਰਿਟਿਸ਼ ਰੂਲਰਸ ਦੇ ਜਿਹੜੇ ਕਬਜ਼ ਸਨ ਸਾਡੇ ਤੇ ਪਾਏ ਹੋਏ ਸਨ, ਸਾਨੂੰ ਸਾਡੇ ਤੇ ਕਬਜ਼ਾ ਕੀਤਾ ਹੋਇਆ ਸੀ, ਉਸ ਦੀ ਸਕੀਮਾਂ ਬਣ ਰਹੀਆਂ ਸਨ। ਤਾਂ ਕੀ ਹੋਇਆ? ਬਹੁਤ ਹੀ ਮੰਦਭਾਗੀ ਘਟਨਾ ਘਟੀ। ਮੰਦਭਾਗੀ ਘਟਨਾ ਕੀ ਹੋਈ? ਬ੍ਰਿਟਿਸ਼ ਰੂਲਰਸ ਨੇ ਬਹੁਤ ਵੱਡੇ ਪੱਧਰ ਤੇ ਸ਼ੂਟ ਆਊਟ ਕਰ ਦਿੱਤਾ, ਬਹੁਤ ਵੱਡੇ ਪੱਧਰ ਤੇ ਗੋਲੀਆਂ ਦੀ ਬੌਛਾੜ ਕਰ ਦਿੱਤੀ। ਤੇ ਉੱਥੇ ਕੀ ਹੋਇਆ? ਜਿਹੜੇ ਲੋਕ ਉੱਥੇ ਇਕੱਤਰ ਹੋਏ ਸਨ, ਉਹ ਉਹ ਬਹੁਤ ਸਾਰੇ ਲੋਕ ਉਹਨਾਂ ਚੋਂ ਮਾਰੇ ਗਏ। ਉਸ ਸਮੇਂ ਸ਼ਹੀਦ ਊਧਮ ਸਿੰਘ ਵੀ ਉੱਥੇ ਹਾਜ਼ਰ ਸੀ, ਜਿਸ ਜਦੋਂ ਉਸ ਦੀ ਉਮਰ ਕੇਵਲ ਦਸ ਸਾਲ ਸੀ, ਔਰ ਸ਼ਹੀਦ ਭਗਤ ਸਿੰਘ ਵੀ ਉੱਥੇ ਹਾਜ਼ਰ ਸੀ। ਇਹ ਘਟਨਾ, ਪਰੰਤੂ ਉਹ ਬਚ ਗਏ, ਉਹਨਾਂ ਦੀ ਜਾਨ ਬਚ ਗਈ। ਤੇ ਉਦੋਂ ਹੀ ਉਹਨਾਂ ਨੇ ਜਜ਼ਬਾ ਬਣਾਇਆ ਕਿ ਬ੍ਰਿਟਿਸ਼ ਰੂਲਰਸ ਨੇ ਇਹ ਜੋ ਬਲੱਡ ਸ਼ੈਡ ਕੀਤਾ ਹੈ, ਲਹੂ ਲੁਹਾਨ ਕੀਤਾ ਸਾਡੀ ਕਮਿਊਨਿਟੀ ਨੂੰ, ਉਸ ਦਾ ਬਦਲਾ ਲਿਆ ਜਾਵੇਗਾ। ਸ਼ਾਇਦ ਤੁਹਾਨੂੰ ਪਤਾ ਹੋਣਾ ਕਿ ਸ਼ਹੀਦ ਭਗਤ ਸਿੰਘ ਨੇ ਵੀ ਬ੍ਰਿਟਿਸ਼ ਰੂਲਰਸ ਦਾ ਵਿਰੋਧ ਕੀਤਾ ਤੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ। ਤੇ ਬਾਅਦ ਵਿੱਚ ਮੈਂ ਗੱਲ ਕਰਦਾ ਤੁਹਾਡੇ ਨਾਲ ਸ਼ਹੀਦ ਊਧਮ ਸਿੰਘ ਦੀ, ਉਸ ਨੇ ਵੀ ਇਹ ਮਨ 'ਚ ਬਣਾ ਲਈ ਗੱਲ ਕਿ ਅਸੀਂ ਜੋ ਬਲੱਡ ਸ਼ੈਡ ਕੀਤਾ ਬ੍ਰਿਟਿਸ਼ ਰੂਲਰਸ ਨੇ, ਉਸ ਦਾ ਬਦਲਾ ਲੈਣਾ ਹੈ। ਸੋ ਇੱਕ ਸੌ ਇੱਕ ਸੌ ਛੇ ਸਾਲ ਪਹਿਲਾਂ ਜੋ ਘਟਨਾ ਘਟੀ, ਦੇਖੋ ਉਹਦੇ ਵਾਸਤੇ ਸਾਡੇ ਲੋਕਾਂ ਵਿੱਚ ਕਿੰਨਾ ਵੱਡਾ ਜਜ਼ਬਾ ਸੀ, ਜਿਹੜੇ ਸਾਡੇ ਦੇਸ਼ ਦੀ ਆਜ਼ਾਦੀ ਵਾਸਤੇ ਲੜ ਮਰਨ ਵਾਸਤੇ ਤਿਆਰ ਸਨ, ਆਪਣੀ ਕੁਰਬਾਨੀ ਦੇਣ ਵਾਸਤੇ ਤਿਆਰ ਸਨ। ਅੱਜ ਅਸੀਂ ਉਹਨਾਂ ਦੀ ਕੁਰਬਾਨੀ ਦਾ ਕੀ ਮੁੱਲ ਪਾ ਰਹੇ ਹਾਂ, ਤੁਸੀਂ ਦੇਖ ਰਹੇ ਹੋ। ਸਾਡੇ ਦੇਸ਼ ਵਿੱਚ ਕਰਪਸ਼ਨ, ਘਪਲੇਬਾਜ਼ੀ, ਸਾਰਾ ਕੁਝ ਇੰਨਾ ਜ਼ਿਆਦਾ ਫੈਲ ਗਿਆ, ਨੈਟਵਰਕ ਨਸ਼ਿਆਂ ਦਾ ਜ਼ਿਆਦਾ ਇੰਨਾ ਜ਼ਿਆਦਾ ਫੈਲ ਗਿਆ, ਅਸੀਂ ਇਸ ਕੁਰਬਾਨੀ ਦਾ ਜੋ ਜਜ਼ਬਾ ਸੀ ਉਹ ਚੂਰ-ਚੂਰ ਕਰ ਦਿੱਤਾ ਹੈ। ਤੇ ਇਹ ਸਾਡੇ ਲੋਕਾਂ ਨੇ ਜਿਹੜੇ ਦੇਸ਼ ਭਗਤ ਸਨ, ਸ਼ਹੀਦ ਭਗਤ ਸਿੰਘ ਤੇ ਸ਼ਹੀਦ ਊਧਮ ਸਿੰਘ ਨੇ ਜਲਿਆਂਵਾਲੇ ਬਾਗ ਦਾ ਜੋ ਬਲੱਡ ਸ਼ੈੱਡ ਹੋਇਆ, ਖੂਨੀ ਸਾਕਾ ਹੋਇਆ, ਉਸ ਦਾ ਬਦਲਾ ਲੈਣ ਵਾਸਤੇ ਆਪਣੇ ਆਪ ਦੀ ਕੁਰਬਾਨੀ ਕਰ ਦਿੱਤੀ। ਸੋ ਪਿਆਰੇ ਦਰਸ਼ਕੋ, ਅੱਜ ਦਾ ਦਿਵਸ ਇਹ ਬੜੇ ਦੋਨਾਂ ਢੰਗਾਂ ਦੇ ਨੇ ਬਹੁਤ ਇੰਪੋਰਟੈਂਟ ਇੰਪੋਰਟੈਂਟ ਹੈ। ਪਹਿਲੀ ਮੈਂ ਗੱਲ ਕੀਤੀ ਹੈ ਕਿ ਖਾਲਸਾ ਸਾਜਨਾ ਦਿਵਸ ਸੋਲਾਂ ਸੌ ਨੜਿਨਵੇਂ ਦੀ ਗੱਲ ਕੀਤੀ ਹੈ। ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਇਹ ਬਹੁਤ ਹੀ ਵੱਡੇ ਪੱਧਰ ਤੇ ਬਹੁਤ ਹੀ ਇਤਿਹਾਸਕ ਦਿਵਸ ਦਾ ਰੂਪ ਦੇ ਕੇ ਮਨਾਇਆ, ਜਿੱਥੇ ਪੰਜਾਹ ਹਜ਼ਾਰ ਤੋਂ ਜ਼ਿਆਦਾ ਸੰਗਤਾਂ ਹਾਜ਼ਰ ਸਨ। ਤੇ ਦੂਸਰੀ ਮੈਂ ਗੱਲ ਕੀਤੀ ਹੈ ਜਲਿਆਂਵਾਲੇ ਬਾਗ ਦੀ ਘਟਨਾ, ਖੂਨੀ ਸਾਕਾ ਜੋ ਇੱਕ ਸੌ ਛੇ ਸਾਲ ਪਹਿਲਾਂ ਘਟਿਆ। ਸੋ ਪਿਆਰੇ ਦਰਸ਼ਕ, ਦੋਨੇ ਹੀ ਗੱਲਾਂ ਸਾਡੇ ਸਿੱਖ ਧਰਮ, ਸਾਡਾ ਸਿੱਖ ਕਲਚਰ, ਸਾਡਾ ਪੰਜਾਬ ਦਾ ਕਲਚਰ, ਉਹਨਾਂ ਦੇ ਨਾਲ ਬਹੁਤ ਵੱਡਾ ਸਾਡੇ ਲਈ ਜਜ਼ਬਾ ਪੈਦਾ ਕਰਦੀਆਂ ਹਨ। ਸਾਡੀ ਡਿਊਟੀ ਬਣਦੀ ਇਸ ਜਜ਼ਬੇ ਨੂੰ ਅੱਗੇ ਲੈ ਕੇ ਜਾਈਏ ਤੇ ਅਸੀਂ ਆਪਣੇ ਸਿੱਖ ਜਿਹੜਾ ਧਰਮ ਹੈ ਜਾਂ ਸਾਡੀ ਸਿੱਖ ਕਮਿਊਨਿਟੀ ਹੈ, ਇਸ ਨੂੰ ਹੋਰ ਪ੍ਰਮੋਟ ਕਰੀਏ। ਪਿਆਰੇ ਦਰਸ਼ਕੋ, ਇਸ ਬਾਅਦ ਮੈਂ ਹੋਰ ਖਬਰਾਂ ਲੈ ਰਿਹਾ, ਨਿਊਜ਼ ਲੈ ਰਿਹਾ, ਮਹੱਤਵਪੂਰਨ ਹਨ ਸਾਡੀਆਂ ਨਿਊਜ਼। ਹੁਣ ਗੱਲ ਆ ਰਹੀ ਹੈ ਸਾਡੇ ਅਕਾਲੀ ਦਲ ਦੀ। ਅਕਾਲੀ ਦਲ ਵੀ ਸੌ ਸਾਲ ਤੋਂ ਜ਼ਿਆਦਾ ਪੁਰਾਣਾ ਹੈ ਤੇ ਕਿਹਾ ਜਾਂਦਾ ਅਕਾਲੀ ਦਲ ਦੇ ਜਿਹੜੇ ਲੀਡਰ ਹਨ, ਉਹ ਕਹਿੰਦੇ ਹਨ ਕਿ ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹਨ, ਉਹ ਸਿੱਖ ਧਰਮ ਨੂੰ ਵੀ ਰਿਪਰੈਜ਼ੈਂਟ ਕਰਦੇ ਹਨ। ਤੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਅਕਾਲ ਤਖਤ ਹੈ ਗੋਲਡਨ ਟੈਂਪਲ ਅੰਮ੍ਰਿਤਸਰ ਵਿਖੇ, ਉਹ ਉਹਨਾਂ ਦਾ ਵੀ ਉਹਨਾਂ ਦੇ ਨਾਲ ਖਾਸ ਲਿੰਕ ਹੈ ਤੇ ਉਹਨਾਂ ਦੀ ਕਦਰ ਕਰਦੇ ਹਨ, ਉਹਨਾਂ ਦਾ ਸਤਿਕਾਰ ਕਰਦੇ ਹਨ। ਪਰੰਤੂ ਸਾਨੂੰ ਬਹੁਤ ਸਾਰੀਆਂ ਘਟਨਾਵਾਂ ਇਸ ਦੇ ਉਲਟ ਦਿਖਾਈ ਦੇ ਰਹੀਆਂ ਹਨ। ਹੁਣ ਅੱਜ ਜੋ ਨਿਊਜ਼ ਲੱਗੀ ਹੈ, ਬਹੁਤ ਸਾਰੇ ਨਿਊਜ਼ਪੇਪਰਸ ਨੇ ਕਵਰ ਕੀਤੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਸੁਖਬੀਰ ਸਿੰਘ ਬਾਦਲ ਮੁੜ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ। ਇੱਕ ਪੰਜਾਬੀ ਜਾਗਰਣ 'ਚ ਪਈ ਆ, ਇਹ ਵੀ ਬਿਲਕੁਲ ਇਹੀ ਗੱਲ ਖਬਰ ਲੱਗੀ ਹੋਈ ਆ, ਸ਼੍ਰੋਮਣੀ ਅਕਾਲੀ ਦਲ ਦੇ ਮੁੜ ਪ੍ਰਧਾਨ ਬਣੇ ਸੁਖਬੀਰ ਸਿੰਘ ਬਾਦਲ। ਬਹੁਤ ਸਾਰੇ ਸਿੱਖ ਬੁੱਧੀਜੀਵੀ ਇਸ ਨੂੰ ਇੱਕ ਡਰਾਮਾ ਕਹਿ ਰਹੇ ਹਨ ਕਿ ਕੱਲ ਜਿਹੜੀ ਗੱਲ ਸੀ, ਬਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਗੋਲਡਨ ਟੈਂਪਲ ਅੰਮ੍ਰਿਤਸਰ ਵਿਖੇ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਉੱਥੇ ਪੰਜ ਸੌ ਡੈਲੀਗੇਟਸ ਨੇ ਆਪਣੀ ਜਿਹੜੀ ਚੁਆਇਸ ਦੇ ਕੇ, ਚਾਹੇ ਇਲੈਕਸ਼ਨ ਹੋਈ ਜੇ ਕਿਸੇ ਵੀ ਢੰਗ ਨਾਲ ਹੋਇਆ, ਚੁਆਇਸ ਦੇ ਕੇ ਅਕਾਲੀ ਦਲ ਦੇ ਜਿਹੜਾ ਪਹਿਲੇ ਪ੍ਰਧਾਨ ਸੀ ਸਨ ਸੁਖਬੀਰ ਸਿੰਘ ਬਾਦਲ, ਉਸ ਨੂੰ ਦੁਬਾਰਾ ਪ੍ਰਧਾਨ ਚੁਣ ਲਿਆ। ਐਂ ਲੱਗਦਾ ਸਿੱਖ ਬੁੱਧੀਜੀਵੀ ਕਹਿ ਰਹੇ ਹਨ ਕਿ ਇਹ ਇੱਕ ਪਹਿਲਾਂ ਹੀ ਪਲੈਨਡ ਇੱਕ ਸਕੀਮ ਸੀ, ਯੋਜਨਾ ਸੀ, ਜਿਸ ਦੇ ਅਧੀਨ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਨਵੰਬਰ ਦੋ ਹਜ਼ਾਰ ਚੌਵੀ ਵਿੱਚ ਆਪਣਾ ਅਸਤੀਫਾ ਦੇ ਦਿੱਤਾ ਸੀ ਕਿਉਂਕਿ ਉਹਨਾਂ ਦਾ ਬਹੁਤ ਵਿਰੋਧ ਹੋ ਰਿਹਾ ਸੀ। ਵਿਰੋਧ ਹੁਣ ਵੀ ਘਟੇਗਾ ਨਹੀਂ, ਵਿਰੋਧ ਹੋਰ ਵੀ ਵਧੇਗਾ, ਪੋਸੀਬਲ ਹੈ। ਤੇ ਬਾਅਦ ਵਿੱਚ ਇਹ ਜਦ ਸਾਡੇ ਜਿਹੜੇ ਸਿੱਖ ਲੀਡਰ ਹਨ, ਐਸ ਜੀ ਪੀ ਸੀ ਦੇ ਪ੍ਰਧਾਨ ਹਨ ਜਾਂ ਅਕਾਲ ਤਖਤ ਦੇ ਜਿਹੜੇ ਜਥੇਦਾਰ ਹਨ, ਉਹਨਾਂ ਨੇ ਇਹਨਾਂ ਦੇ ਖਿਲਾਫ ਬਹੁਤ ਸਾਰੇ ਦੂਸ਼ਣ ਲਾਏ ਸਨ। ਇਹਨਾਂ ਨੂੰ ਯਾਦ ਕਰਾਇਆ ਸੀ ਕਿ ਤੁਸੀਂ ਆਹ ਵੀ ਖਨਾਮੀ ਕੀਤੀ, ਆਹ ਵੀ ਖਨਾਮੀ ਕੀਤੀ, ਆਹ ਵੀ ਖਨਾਮੀ ਕੀਤੀ ਹੈ, ਉਹ ਸਿੱਖ ਧਰਮ ਨੂੰ ਤੁਸੀਂ ਚਕਨਾਚੂਰ ਕੀਤਾ ਹੈ। ਔਰ ਇਸ ਦਾ ਇਸ ਦੇ ਸੰਬੰਧ ਵਿੱਚ ਸੁਖਬੀਰ ਸਿੰਘ ਬਾਦਲ ਨੇ ਹੱਥ ਜੋੜ ਕੇ ਮੰਨਿਆ ਸੀ ਕਿ ਉਸ ਨੇ ਇਹ ਸਾਰੀਆਂ ਖਰਾਬੀਆਂ ਕੀਤੀਆਂ ਹਨ, ਸਿੱਖ ਧਰਮ ਦਾ ਉਸ ਨੇ ਨੁਕਸਾਨ ਕੀਤਾ ਹੈ। ਤੇ ਬਾਅਦ ਵਿੱਚ ਹੁਣ ਆਖਰੀ ਸਵਾਲ ਇਹ ਪੈਦਾ ਹੁੰਦਾ, ਜਿਹੜਾ ਬੰਦਾ ਆਪਣੇ ਆਪ ਨੂੰ ਦੋਸ਼ੀ ਮੰਨ ਚੁੱਕਿਆ ਹਜ਼ਾਰਾਂ ਬੰਦੇ ਦੀ ਹਾਜ਼ਰੀ ਵਿੱਚ, ਜਿਸ ਦੀ ਵੀਡੀਓਗ੍ਰਾਫੀ ਵੀ ਹੋਈ ਹੈ, ਅੱਜ ਉਸ ਨੂੰ ਅਸੀਂ ਕਿਸ ਤਰ੍ਹਾਂ ਕਲੀਨ ਚਿੱਟ ਦੇ ਦਿੱਤੀ ਹੈ? ਕਲੀਨ ਚਿੱਟ ਦੇ ਕੇ ਉਸ ਨੂੰ ਫਿਰ ਪ੍ਰਧਾਨ ਬਣਾ ਦਿੱਤਾ। ਸਿੱਖ ਬੁੱਧੀਜੀਵੀ ਕਹਿ ਰਹੇ ਹਨ ਕਿ ਕੱਲ੍ਹ ਜਿਹੜਾ ਚੁਆਇਸ ਹੋਈ ਹੈ ਜਾਂ ਇਲੈਕਸ਼ਨ ਹੋਈ ਹੈ ਜਾਂ ਉਸੇ ਦੁਬਾਰਾ ਸਿਲੈਕਸ਼ਨ ਹੋਈ ਹੈ, ਪੰਜ ਸੌ ਡੈਲੀਗੇਟਸ ਨੇ ਉਸ ਦੀ ਸਪੋਰਟ ਕੀਤੀ ਹੈ, ਇੱਕ ਡਰਾਮਾ ਹੈ। ਐਕਚੁਅਲੀ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਬਣਨ ਦੇ ਕਾਬਲ ਨਹੀਂ ਹਨ। ਬਹੁਤ ਸਾਰੇ ਇਹਦੇ ਵਿੱਚ ਮਸਲੇ ਹਨ, ਜਿਸ ਤਰ੍ਹਾਂ ਇੱਕ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਪ੍ਰਕਾਸ਼ ਸਿੰਘ ਬਾਦਲ ਜਿਹੜੇ ਪਹਿਲਾਂ ਹੀ ਅਕਾਲ ਚਲਾਣਾ ਕਰ ਚੁੱਕੇ ਹਨ, ਉਹਨਾਂ ਨੂੰ ਫਖਰੇ ਕੌਮ ਦਾ ਖਿਤਾਬ ਦਿੱਤਾ ਗਿਆ ਸੀ ਤੇ ਉਸ ਨੇ ਵੀ ਫਖਰੇ ਕੌਮ ਦਾ ਜਿਹੜਾ ਖਿਤਾਬ ਲਿਆ, ਪਰੰਤੂ ਇਸ ਕੌਮ ਦੇ ਖਾਤਰ ਕੱਖ ਵੀ ਨਹੀਂ ਕੀਤਾ, ਇਸ ਕੌਮ ਦੇ ਸਾਰਾ ਕੁਝ ਉਲਟ ਕੀਤਾ। ਮੈਂ ਤੁਹਾਨੂੰ ਇੱਕ ਘਟਨਾ ਯਾਦ ਕਰਾਉਣਾ, ਤੁਹਾਨੂੰ ਯਾਦ ਰੱਖਣੀ ਚਾਹੀਦੀ ਹੈ। ਦੋ ਹਜ਼ਾਰ ਪੰਦਰਾਂ ਦੀ ਘਟਨਾ ਹੈ ਜਿਸ ਵਿੱਚ ਬੇਅਦਬੀ ਦਾ ਮਸਲਾ, ਸਿੱਖ ਧਰਮ ਦੀ ਬੇਅਦਬੀ ਦਾ ਮਸਲਾ ਬਹੁਤ ਵੱਡੇ ਪੱਧਰ ਤੇ ਫੈਲਿਆ ਤੇ ਦੇ ਦੋ ਨੌਜਵਾਨਾਂ ਦਾ ਗੋਲੀ ਮਾਰ ਕੇ ਕਤਲ ਵੀ ਕੀਤਾ ਗਿਆ। ਉਹ ਕਿਹੜੇ ਨੌਜਵਾਨ ਸਨ? ਜਿਹੜੇ ਸਿੱਖ ਧਰਮ ਦੀ ਬੇਅਦਬੀ ਦਾ ਵਿਰੋਧ ਕਰ ਰਹੇ ਸਨ। ਠੀਕ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਉਸ ਟਾਈਮ ਜਿਹੜਾ ਪੰਜਾਬ ਤੇ ਰੂਲ ਕਰਨ ਵਾਲੀ ਪਾਰਟੀ ਕਿਹੜੀ ਸੀ? ਉਹ ਸੀ ਅਕਾਲੀ ਦਲ। ਅੱਜ ਤੱਕ ਅਕਾਲੀ ਦਲ ਨੇ ਆਪਣੇ ਨੂੰ ਸਜ਼ਾ ਦੇ ਵਾਸਤੇ ਆਪਣੇ ਪੇਸ਼ ਤਾਂ ਨਹੀਂ ਕੀਤਾ ਕਿ ਅਸੀਂ ਭਾਈ ਦੋ ਨੌਜਵਾਨਾਂ ਦਾ ਕਤਲ ਵੀ ਕਰਵਾਇਆ, ਉੱਥੇ ਗੋਲੀ ਵੀ ਚਲਵਾਈ ਤੇ ਸਿੱਖ ਧਰਮ ਦੀ ਬੇਅਦਬੀ ਵੀ ਕਰਵਾਈ। ਜੋ ਸਿੱਖ ਧਰਮ ਦੀ ਬੇਅਦਬੀ ਹੋ ਰਹੀ ਆ, ਤਿੰਨ ਸੌ ਤੋਂ ਜ਼ਿਆਦਾ ਬੀੜਾਂ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਪਵਿੱਤਰ ਸਾਡੇ ਗ੍ਰੰਥ ਹਨ, ਉਹ ਖੁਰਦ-ਖੁਰਦ ਕਰ ਦਿੱਤੇ ਗਏ ਹਨ। ਹੋਰ ਵੀ ਬਹੁਤ ਸਾਰੇ ਮਸਲੇ ਹਨ ਜਿਨ੍ਹਾਂ ਵਾਸਤੇ ਅਕਾਲੀ ਦਲ ਨੇ ਕੋਈ ਜਵਾਬ ਨਹੀਂ ਦਿੱਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੋਈ ਜਵਾਬ ਨਹੀਂ ਦਿੱਤਾ, ਅਕਾਲ ਤਖਤ ਨੇ ਕੋਈ ਜਵਾਬ ਨਹੀਂ ਦਿੱਤਾ। ਅਸੀਂ ਕਹਿੰਦੇ ਹਾਂ ਕਿ ਇਹ ਸੁਖਬੀਰ ਸਿੰਘ ਬਾਦਲ ਫਿਰ ਕਲੀਨ ਚਿੱਟ ਲੈ ਕੇ ਦੁਬਾਰਾ ਪ੍ਰਧਾਨ ਬਣੇ ਹਨ। ਆਖਰ ਕਿਵੇਂ ਬਣੇ ਹਨ, ਕਿਸ ਤਰ੍ਹਾਂ ਬਣੇ ਹਨ? ਇਹਨਾਂ ਨੂੰ ਕੀ ਇਹ ਅਧਿਕਾਰ ਹੈ ਕਿ ਜਿਹੜਾ ਬੰਦਾ ਇੱਕ ਦੋਸ਼ੀ ਕਰਾਰ ਦਿੱਤਾ ਗਿਆ ਉਸ ਨੂੰ ਕਲੀਨ ਚਿੱਟ ਦੇ ਦਿੱਤੀ ਜਾਵੇ? ਸੋ ਪਿਆਰੇ ਦਰਸ਼ਕੋ, ਬਹੁਤ ਵੱਡਾ ਮਸਲਾ ਹੈ ਤੇ ਜਿਹੜਾ ਇਹ ਇਹ ਜਿਹੜਾ ਸਾਰੀਆਂ ਗੱਲਾਂ ਦਾ ਕੱਲ੍ਹ ਕਾਫੀ ਵਿਚਾਰ ਵਟਾਂਦਰਾ ਹੋਇਆ ਤੇ ਕਿਉਂਕਿ ਜਿਹੜੇ ਬਹੁਤ ਸਾਰੇ ਲੋਕ ਬਲਾਈਂਡਲੀ ਇਹਨਾਂ ਇਸ ਫੈਮਿਲੀ ਦੀ, ਸੁਖਬੀਰ ਸਿੰਘ ਦੀ ਫੈਮਿਲੀ ਦੀ ਸਪੋਰਟ ਕਰਦੇ ਹਨ, ਜਿਸ ਦੇ ਸਿੱਟੇ ਵਜੋਂ ਉਸ ਨੂੰ ਦੁਬਾਰਾ ਪ੍ਰਧਾਨ ਬਣਾਤਾ। ਔਰ ਬੁੱਧੀਜੀਵੀ ਕਹਿੰਦੇ ਹਨ ਕਿ ਸਾਰਾ ਕੁਝ ਗਲਤ ਹੋਇਆ, ਉਸ ਦੇ ਅੱਗੇ ਬਹੁਤ ਸਾਰੀਆਂ ਚੁਣੌਤੀਆਂ ਹਨ, ਚੈਲੰਜ ਹਨ, ਘੱਟ ਨਹੀਂ ਹੋਣਗੀਆਂ ਸੁਖਬੀਰ ਸਿੰਘ ਬਾਦਲ ਦੀਆਂ ਚੁਣੌਤੀਆਂ, ਇਹ ਵੀ ਖਬਰ ਲੱਗੀ ਹੈ। ਸਿੱਖ ਧਰਮ ਦੀ ਬੇਅਦਬੀ, ਸਿੱਖ ਧਰਮ ਪ੍ਰਮੋਟ ਕਰਨ ਦੇ ਢੰਗ ਤਰੀਕੇ ਸਾਰੇ ਫੇਲ ਹੋਏ ਹਨ ਹੁਣ ਤੱਕ, ਠੀਕ ਹੈ। ਸੋ ਪਿਆਰੇ ਦਰਸ਼ਕੋ, ਇਹ ਸੀ ਸਾਡੀ ਸੈਕੰਡ ਨਿਊਜ਼ ਜੋ ਸਾਡੇ ਸਿੱਖ ਧਰਮ ਨਾਲ ਕਮੈਂਟ ਸੰਬੰਧਿਤ ਹੈ। ਤੇ ਪਹਿਲੇ ਮੈਂ ਨਿਊਜ਼ ਤੁਹਾਡੇ ਨਾਲ ਲਈ ਹੈ ਜਿਹੜੀ ਵਿਸਾਖੀ ਦਾ ਦਿਵਸ ਹੈ, ਸਿੱਖ ਧਰਮ ਦਾ ਸਾਜਨਾ ਦਿਵਸ ਲਿਆ। ਉਸ ਬਾਅਦ ਅਸੀਂ ਗੱਲ ਕੀਤੀ ਹੈ ਜਲਿਆਂਵਾਲੇ ਬਾਗ ਦੀ, ਜੋ ਬਲੱਡ ਸ਼ੈੱਡ ਹੋਇਆ, ਜਿਹਦੇ 'ਚ ਹਜ਼ਾਰਾਂ ਲੋਕ ਮਾਰੇ ਗਏ, ਬ੍ਰਿਟਿਸ਼ ਰੂਲਰਸ ਨੇ ਗੋਲੀਆਂ ਦੀ ਵਾਛੜ ਕਰਕੇ ਉਹਨਾਂ ਨੂੰ ਤਬਾਹ ਕਰ ਦਿੱਤਾ, ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਇਸ ਬਾਅਦ ਮੈਂ ਨੈਕਸਟ ਨਿਊਜ਼ ਲੈ ਰਿਹਾ। ਬਹੁਤ ਸਾਰੇ ਨਿਊਜ਼ ਹੋਰ ਵੀ ਇੰਪੋਰਟੈਂਟ ਹਨ ਜਿਹੜੀਆਂ ਕੋਸ਼ਿਸ਼ ਕਰਾਂਗਾ ਕਿ ਤੁਹਾਡੇ ਨਾਲ ਇਕੱਲੀ ਇਕੱਲੀ ਕਰਕੇ ਤੁਹਾਡੇ ਨਾਲ ਸ਼ੇਅਰ ਕਰਾਂ ਮੈਂ। ਇੱਕ ਜਿਹੜੀ ਗੱਲ ਆ ਰਹੀ ਹੈ ਹੁਣ ਸਾਡੇ ਕੋਲੇ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਤੀਸਰੀ ਵਾਰ ਕਾਬਜ਼ ਹੋ ਚੁੱਕੀ ਹੈ ਸੈਂਟਰ ਗਵਰਨਮੈਂਟ ਦੇ ਜਿਹੜਾ ਅਹੁਦੇ ਤੇ, ਤੇ ਉਹਦੇ ਵਿੱਚ ਇੱਕ ਵਕਫ ਕਾਨੂੰਨ ਹੈ ਜਿਸ ਦਾ ਸੰਬੰਧ ਮੁਸਲਿਮ ਕਮਿਊਨਿਟੀ ਦੇ ਨਾਲ ਹੈ। ਹੁਣ ਇੱਥੇ ਇਹ ਮਤਲਬ ਪ੍ਰਸ਼ਨ ਪੈਦਾ ਹੋ ਰਿਹਾ ਕਿ ਜਿਹੜੇ ਜਿਹੜਾ ਹਿੰਦੂ ਰਾਸ਼ਟਰਵਾਦ ਹੈ, ਜਿਹੜਾ ਕਿ ਮੈਜੋਰਟੀ 'ਚ ਬੈਠਾ, ਜਿਸ ਦੀ ਆਬਾਦੀ ਸਾਰੇ ਸਾਡੇ ਸਾਡੇ ਸਾਰੇ ਦੇਸ਼ ਵਿੱਚ ਅੱਸੀ ਪਰਸੈਂਟ ਤੋਂ ਜ਼ਿਆਦਾ ਹੈ, ਉਹ ਮਾਈਨੋਰਿਟੀ ਨੂੰ ਚਕਨਾਚੂਰ ਕਰਨਾ ਚਾਹੁੰਦਾ ਹੈ। ਮੇਰੀ ਗੱਲ ਹੋ ਰਹੀ ਹੈ, ਮੈਂ ਜਿਹੜੀ ਗੱਲ ਕਰ ਰਿਹਾ ਉਹ ਹੈ ਸਾਡੀ ਭਾਰਤੀ ਜਨਤਾ ਪਾਰਟੀ ਦੀ, ਜਿਸ ਵਿੱਚ ਹਿੰਦੂ ਰਾਸ਼ਟਰਵਾਦ ਦੀ ਵੀ ਗੱਲ ਹੋ ਰਹੀ ਹੈ, ਆਰ ਐਸ ਐਸ ਵੀ ਇੱਥੇ ਕਾਬਜ਼ ਹੈ ਨਾਲ ਹੀ, ਤੇ ਉਹ 'ਚ ਵਕਫ ਕਾਨੂੰਨ ਜਿਹੜਾ ਹੈ ਜਿਸ ਦਾ ਸੰਬੰਧ ਮੁਸਲਿਮ ਕਮਿਊਨਿਟੀ ਨਾਲ, ਉਹ 'ਚ ਤਬਦੀਲੀ ਕਰ ਰਹੇ ਹਨ, ਜਿਹੜੀ ਕਿ ਲੋਕਾਂ ਨੂੰ ਇਹ ਤਬਦੀਲੀ ਪਸੰਦ ਨਹੀਂ, ਖਾਸ ਕਰਕੇ ਮੁਸਲਿਮ ਕਮਿਊਨਿਟੀ ਨੂੰ ਪਸੰਦ ਨਹੀਂ। ਪੱਛਮੀ ਬੰਗਾਲ ਤੋਂ ਖਬਰ ਲੱਗੀ ਸਾਡੇ ਕੋਲੇ, ਪੱਛਮੀ ਬੰਗਾਲ ਵਿੱਚ ਵਕਫ ਕਾਨੂੰਨ ਨੂੰ ਲੈ ਕੇ ਮੁੜ ਹਿੰਸਾ, ਤਿੰਨ ਦੀ ਮੌਤ, ਤਿੰਨ ਵਿਅਕਤੀਆਂ ਦੀ ਮੌਤ ਹੋ ਗਈ। ਹਿੰਸਕ ਭੀੜ ਨੇ ਪਿਓ ਪੁੱਤ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ, ਇੱਕ ਸੌ ਵੀਹ ਤੋਂ ਜ਼ਿਆਦਾ ਗ੍ਰਿਫਤਾਰ ਵੀ ਹੋਏ ਹਨ। ਸੋ ਪਿਆਰੇ ਦਰਸ਼ਕੋ, ਜਿਹੜਾ ਜਦੋਂ ਮਾਈਨੋਰਿਟੀ ਨੂੰ ਅਸੀਂ ਚਕਨਾਚੂਰ ਕਰਨਾ ਚਾਹੁੰਦੇ, ਡੈਫੀਨੇਟਲੀ ਹਿੰਸਾ ਤਾਂ ਹੋਣੀ, ਇਹ ਕੁਦਰਤੀ ਗੱਲ ਹੈ। ਸੋ ਸਵਾਲ ਇਹ ਚਾਹੀਦਾ ਕਿ ਜਿਹੜਾ ਨਰਿੰਦਰ ਕੁਮਾਰ ਮੋਦੀ ਜੀ ਨੇ ਵਾਰ-ਵਾਰ ਸਲੋਗਨ ਦਿੱਤਾ ਕਿ ਸਬਕਾ ਸਾਥ ਸਬਕਾ ਵਿਕਾਸ, ਐਂ ਲੱਗਦਾ ਕਿ ਝੂਠਾ ਸਲੋਗਨ ਹੈ ਬਿਲਕੁਲ। ਮਾਈਨੋਰਿਟੀ ਦਾ ਜਿਹੜਾ ਉਹਨਾਂ ਦਾ ਵਿਕਾਸ ਨਹੀਂ ਹੋ ਰਿਹਾ, ਉਹਨਾਂ ਦੇ ਕਾਨੂੰਨਾਂ ਤੇ ਪਾਬੰਦੀ ਲਾ ਰਹੀ ਹੈ, ਉਹਨਾਂ ਦੀਆਂ ਜੋ ਸਹੂਲਤਾਂ ਉਹਨਾਂ ਤੇ ਪਾਬੰਦੀ ਲੱਗ ਰਹੀ ਹੈ। ਬਹੁਤ ਸਾਰੇ ਮਸਲੇ ਸਿੱਖ ਧਰਮ ਦੇ ਵੀ ਹਨ ਜਿਹੜੇ ਮੈਂ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਾਂਗਾ। ਸੋ ਪਿਆਰੇ ਦਰਸ਼ਕੋ, ਇਹ ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਬੜੀ ਮਹੱਤਵਪੂਰਨ ਹੈ। ਇੱਕ ਤੁਹਾਡੇ ਨਾਲ ਹੋਰ ਮੈਂ ਇੰਪੋਰਟੈਂਟ ਗੱਲ ਸ਼ੇਅਰ ਕਰ ਰਿਹਾ, ਉਹ ਕੀ ਹੈ ਸਾਡੇ ਕੋਲੇ ਇੱਕ ਸਾਡੇ ਕੋਲ ਸਟੇਟਮੈਂਟ ਲੱਗੀ ਆ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਭਗਵੰਤ ਸਿੰਘ ਮਾਨ ਵੱਲੋਂ, ਨਸਲਾਂ ਤੇ ਫਸਲਾਂ ਬਚਾਉਣ ਲਈ ਇਕਜੁੱਟ ਹੋਣ ਦੀ ਲੋੜ, ਪੀਏਯੂ ਵਿੱਚ ਸਰਕਾਰ ਕਿਸਾਨ ਮਿਲਣੀ ਸਮਾਗਮ ਮੌਕੇ ਕੀਤਾ ਸੰਬੋਧਨ। ਹੁਣ ਨਸਲ ਤੇ ਫਸਲ, ਕ੍ਰੌਪਸ ਤੇ ਸਾਡੀ ਕਮਿਊਨਿਟੀ, ਦੋ ਗੱਲਾਂ, ਦੋ ਪੁਆਇੰਟਸ ਦੀ ਗੱਲ ਹੋ ਰਹੀ ਹੈ ਕਿ ਸਾਡੀਆਂ ਜਿਹੜੀਆਂ ਫਸਲਾਂ ਉਹ ਵੀ ਤਬਾਹ ਹੋ ਹੋ ਰਹੀਆਂ। ਅਸੀਂ ਕਣਕ ਦੀ, ਤੁਹਾਨੂੰ ਪਤਾ, ਪਰਾਲੀ ਨੂੰ ਬਾਅਦ 'ਚ ਅੱਗ ਲਾਉਂਦੇ ਹਾਂ, ਝੋਨੇ ਦੀ ਪਰਾਲੀ ਨੂੰ ਵੀ ਅੱਗ ਲਾਉਂਦੇ ਹਾਂ। ਅਸੀਂ ਝੋਨਾ ਪੈਦਾ ਕਰ ਰਹੇ ਹਾਂ, ਉੱਥੇ ਪਾਣੀ ਦਾ ਲਗਾਤਾਰ ਤਬਾਹੀ ਕਰ ਰਹੇ ਹਾਂ, ਪਾਣੀ ਦੀ ਤਬਾਹੀ ਹੋ ਰਹੀ ਹੈ ਲਗਾਤਾਰ, ਠੀਕ ਹੈ। ਹੁਣ ਇੱਥੇ ਗੱਲ ਹੋ ਰਹੀ ਕਿ ਫਸਲਾਂ ਸਾਡੇ ਕੋਲ ਹੋਰ ਵੀ ਹਨ, ਸਾਡੇ ਕੋਲ ਦਾਲਾਂ ਵੀ ਹਨ, ਹੋਰ ਵੀ ਅਨੇਕਾਂ ਫਸਲਾਂ ਹਨ ਜਿਨ੍ਹਾਂ ਤੇ ਜਿਨ੍ਹਾਂ ਨੂੰ ਕੈਸ਼ ਕ੍ਰੌਪ ਮੰਨਿਆ ਜਾਂਦਾ ਹੈ। ਦੋਨਾਂ ਦੀ ਗੱਲ ਕੀਤੀ ਹੈ ਤੇ ਇਹ ਖਾਸ ਤੌਰ ਤੇ ਇੱਕ ਉਹਨਾਂ ਨੇ, ਪੰਜਾਬ ਸਰਕਾਰ ਨੇ ਇੱਕ ਖਾਸ ਬੀਜ ਦੀ ਸਿਫਾਰਿਸ਼ ਵੀ ਕੀਤੀ ਕਿ ਜਿਹੜਾ ਝੋਨੇ ਵਾਸਤੇ ਉਹੀ ਬੀਜ ਵਰਤੇ ਜਾਵੇ ਜਿਹਦੇ ਤੇ ਪਾਣੀ ਦੀ ਵਰਤੋਂ ਘੱਟ ਤੋਂ ਘੱਟ ਹੋਵੇ। ਇਹ ਵੀ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ, ਨਸਲਾਂ ਤੇ ਫਸਲਾਂ ਬਚਾਉਣ ਲਈ ਇਕਜੁੱਟ ਹੋਣ, ਭਗਵੰਤ ਸਿੰਘ ਮਾਨ ਵੱਲੋਂ ਨਿਊਜ਼ ਲੱਗੀ ਆ। ਪਿਆਰੇ ਦਰਸ਼ਕੋ, ਇਸ ਤੋਂ ਇਲਾਵਾ ਸਾਡੇ ਕੋਲੇ ਇੱਕ ਹੋਰ ਨਿਊਜ਼ ਆ ਰਹੀ ਹੈ, ਬੜੀ ਉਹ ਅਦਭੁਤ ਨਿਊਜ਼ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਤੇ ਜਦੋਂ ਮੈਂ ਸ਼ੇਅਰ ਕਰ ਰਿਹਾ, ਤੁਸੀਂ ਦੇਖੋਗੇ ਕਿ ਇਹ ਕਿਸ ਤਰ੍ਹਾਂ ਦੀ ਖਬਰ ਆ ਰਹੀ ਹੈ ਸਾਡੇ ਕੋਲੇ, ਕਿ ਉਹ ਖਬਰ ਕੀ ਹੈ ਸਾਡੇ ਕੋਲ। ਉਹ ਮੈਂ ਹੁਣੇ ਦੇਖੀ ਸੀ, ਉਹ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰ ਰਿਹਾ ਹਾਂ, ਬੜੀ ਮਹੱਤਵਪੂਰਨ ਹੈ। ਉਹ ਲੱਗੀ ਹੈ ਸਾਡੇ ਕੋਲੇ, ਇੱਕ ਯੂਨੀਵਰਸਿਟੀ ਦੀ ਨਿਊਜ਼ ਹੈ। ਯੂਨੀਵਰਸਿਟੀ ਵਿੱਚ ਇੱਕ ਲੜਕੀ ਨੂੰ ਸੂਟਕੇਸ ਵਿੱਚ ਬੰਦ ਕਰਕੇ ਉਸ ਨੂੰ ਇੱਕ ਹੋਸਟਲ ਤੋਂ ਦੂਸਰੇ ਹੋਸਟਲ ਵਿੱਚ ਲੈ ਕੇ ਜਾਇਆ ਜਾ ਰਿਹਾ ਸੀਗਾ। ਹੁਣ ਜਿਹੜੀ ਉਹ ਨਿਊਜ਼ ਆ, ਹਾਂ ਯੈਸ, ਆ ਨਿਕਲੇ, ਇਹ ਸਾਡੀ ਪੰਜਾਬੀ ਜਾਗਰਣ ਵਿੱਚ ਛਪੀ ਆ ਨਿਊਜ਼ ਇਹ, ਸੂਟਕੇਸ ਵਿੱਚੋਂ ਨਿਕਲੀ ਵਿਦਿਆਰਥਣ, ਹੋਇਆ ਹੰਗਾਮਾ। ਇਹ ਖਬਰ ਲੱਗੀ ਹੈ ਸੋਨੀਪਤ ਹਰਿਆਣਾ ਤੋਂ। ਹੁਣ ਪਿਆਰੇ ਦਰਸ਼ਕੋ, ਇੱਥੋਂ ਪਤਾ ਲੱਗਦਾ ਕਿ ਲੜਕੀਆਂ ਖੁਦ ਹੀ ਸੈਕਸੁਅਲ ਹਰਾਸਮੈਂਟ ਦੇ ਕਿਸ ਤਰ੍ਹਾਂ ਸ਼ਿਕਾਰ ਹੋਣਾ ਚਾਹੁੰਦੀਆਂ ਹਨ। ਬਹੁਤ ਸਾਰੇ ਸਾਧਾਂ ਸੰਤਾਂ ਕੋਲ ਵੀ ਔਰਤਾਂ ਜਾਂਦੀਆਂ ਹਨ, ਬਾਅਦ ਸਭ ਸਾਧਾਂ ਸੰਤਾਂ ਨੂੰ ਬਦਨਾਮ ਵੀ ਕੀਤਾ ਜਾਂਦਾ ਹੈ, ਠੀਕ ਆ। ਅਗਰ ਉਹ ਬਦਨਾਮੀ ਦਾ ਕੰਮ ਕਰਦੇ, ਬਦਨਾਮ ਤਾਂ ਹੋਣਾ ਹੀ ਆ। ਸਵਾਲ ਇਹ ਪੈਦਾ ਹੁੰਦਾ ਕਿ ਔਰਤਾਂ ਸਾਧਾਂ ਸੰਤਾਂ ਕੋਲੇ ਵਿਸ਼ੇਸ਼ ਤੌਰ ਤੇ ਕੀ ਕਰਨ ਜਾਂਦੀਆਂ, ਕਿਉਂ ਜਾਂਦੀਆਂ ਹਨ? ਇਹ ਘਟਨਾ ਉਸੇ ਟਾਈਪ ਦੀ ਘਟਨਾ ਮੇਰੇ ਸਾਡੇ ਮੇਰੇ ਸਾਡੇ ਸਾਹਮਣੇ ਪਈ ਹੈ, ਸੋਨੀਪਤ ਤੋਂ ਖਬਰ ਛਪੀ ਹੈ। ਵਿਦਿਆਰਥਣ ਨੇ ਆਪਣੇ ਇੱਕ ਸਟੂਡੈਂਟ ਆ ਉੱਥੇ, ਯੂਨੀਵਰਸਿਟੀ ਦੀ ਸਟੂਡੈਂਟ ਆ, ਯੂਨੀਵਰਸਿਟੀ ਦਾ ਨਾਮ ਹੀ ਦੱਸਣਾ, ਓਪੀ ਜਿੰਦਲ ਗਲੋਬਲ ਯੂਨੀਵਰਸਿਟੀ ਸੋਨੀਪਤ ਤੋਂ ਖਬਰ ਲੱਗੀ ਹੈ। ਉਸ ਲੜਕੀ ਨੇ ਆਪਣੀ ਸਹਿਮਤੀ ਦਿੱਤੀ ਆਪਣੇ ਇੱਕ ਬੁਆਏਫ੍ਰੈਂਡ ਨੂੰ ਕਿ ਉਹ ਉਸ ਨੂੰ ਆਪਣੇ ਬੁਆਏਜ਼ ਦੇ ਹੋਸਟਲ ਵਿੱਚ ਲੈ ਕੇ ਜਾ ਸਕਦਾ ਹੈ।
ਉਹ ਲੜਕੀਆਂ ਦੇ ਹੋਸਟਲ ਵਿੱਚ ਰਹਿ ਰਹੀ ਸੀ। ਇੱਕ ਉਹਨਾਂ ਨੇ ਸੂਟਕੇਸ ਖਰੀਦਿਆ ਵੱਡਾ ਸਾਰਾ, ਅਜੀਬ ਚ ਸੂਟਕੇਸ ਵਿੱਚ ਲੜਕੀ ਨੂੰ ਬੰਦ ਕੀਤਾ। ਬਾਅਦ ਵਿੱਚ ਉਹ ਲੈ ਕੇ ਜਾ ਰਿਹਾ ਆਪਣੇ ਹੋਸਟਲ ਦੇ ਵਿੱਚ, ਜਿੱਥੇ ਇਦਾਂ ਲੱਗਦਾ ਕਿ ਉਸ ਦੀ ਸੈਕਸੁਅਲ ਹਰਾਸਮੈਂਟ ਜਾਂ ਸੈਕਸ ਨਾਲ ਸੰਬੰਧਿਤ ਕੋਈ ਐਕਟੀਵਿਟੀ ਕੀਤੀ ਜਾਣੀ ਹੈ। ਇੱਥੋਂ ਕਲੀਅਰ ਹੋ ਰਿਹਾ ਕਿ ਬਹੁਤ ਸਾਰੀਆਂ ਲੜਕੀਆਂ ਖੁਦ ਆਪਣੇ ਬੁਆਏਫਰੈਂਡਸ ਨਾਲ ਤੁਰ ਕੇ ਜਾਂਦੀਆਂ ਹਨ, ਆਪ ਆਪਣੇ ਕਦਮ ਚੱਕ ਕੇ ਜਾਂਦੀਆਂ ਹਨ। ਬਾਅਦ ਬਹੁਤ ਸਾਰੀਆਂ ਦਾ ਕਤਲ ਵੀ ਹੋ ਜਾਂਦਾ, ਬੁਰੀ ਹਾਲਤ ਵੀ ਹੋ ਜਾਂਦੀ ਹੈ, ਬਲੱਡ ਸ਼ੈਡ ਵੀ ਹੁੰਦਾ ਹੈ ਤੇ ਸੈਕਸੁਅਲ ਹਰਾਸਮੈਂਟ ਵੀ ਹੁੰਦੀ ਹੈ। ਹੁਣ ਸੂਟਕੇਸ ਨਿਕਲੇ ਵਿਦਿਆਰਥਣ, ਹੋਇਆ ਹੰਗਾਮਾ। ਸਵਾਲ ਇਹ ਪੈਦਾ ਹੁੰਦਾ ਕਿ ਸੂਟਕੇਸ ਵਿੱਚ ਲੜਕੀ ਵੜ ਕਿੱਦਾਂ ਗਈ? ਉਹ ਆਪਣੀ ਮਰਜ਼ੀ ਨਾਲ ਹੀ ਵੜੇਗੀ ਨਾ, ਆਪਣੀ ਚੁਆਇਸ ਕਰੇਗੀ ਤਾਂ ਹੀ ਵੜੇਗੀ, ਅਦਰਵਾਈਜ਼ ਤਾਂ ਰੌਲਾ ਪਾ ਕੇ ਬਾਹਰ ਵੀ ਨਿਕਲ ਸਕਦੀ ਹੈ। ਹੁਣ ਇੱਥੋਂ ਪਤਾ ਲੱਗਦਾ ਕਿ ਸਾਡੇ ਮਾਤਾ ਪਿਤਾ ਨੂੰ ਸਮਝਣਾ ਚਾਹੀਦਾ ਕਿ ਸਾਡੀਆਂ ਲੜਕੀਆਂ ਯੂਨੀਵਰਸਿਟੀ ਵਿੱਚ ਜਾ ਕੇ, ਕਾਲਜ ਵਿੱਚ ਜਾ ਕੇ ਪੜ੍ਹਦੀਆਂ ਹਨ ਜਾਂ ਇਸ ਸਾਈਡ ਦਾ ਧੰਦਾ ਕਰਦੀਆਂ ਹਨ। ਐਂ ਲੱਗਦਾ ਪੜ੍ਹਦਾ ਤਾਂ ਉਹਨਾਂ ਦਾ ਲੱਗਦਾ ਕਿ ਏਮ ਹੀ ਨਹੀਂ ਲੱਗਦਾ ਕੋਈ, ਉਹ ਤਾਂ ਐਸ਼ੋ ਇਸ਼ਰਤ ਵਿੱਚ ਲੱਗੀਆਂ ਹੋਈਆਂ। ਔਰ ਬਹੁਤ ਸਾਰੀਆਂ ਸਾਡੇ ਕੋਲ ਖਬਰਾਂ ਇਹ ਵੀ ਛਪਦੀਆਂ ਹਨ ਕਿ ਬਹੁਤ ਸਾਰੇ ਥਾਵਾਂ ਤੇ ਲੜਕੀਆਂ ਨਸ਼ਾ ਕਰਦੀਆਂ ਫੜੀਆਂ ਗਈਆਂ ਹਨ, ਚਿੱਟਾ ਹੈ, ਹੈਰੋਇਨ ਹੈ ਤੇ ਬਹੁਤ ਸਾਰੇ ਹੋਰ ਨਸ਼ਿਆਂ ਲੜਕੀਆਂ ਵੀ ਕਰਦੀਆਂ ਹਨ। ਸੋ ਪਿਆਰੇ ਦਰਸ਼ਕੋ, ਮਤਲਬ ਇਸ ਜਿਹੜੀ ਖਬਰ ਆ ਸਾਡੇ ਸਮਾਜ ਦੇ ਬਹੁਤ ਵੱਡਾ ਧੱਬਾ ਹੈ। ਅਸੀਂ ਕਹਿੰਦੇ ਆ ਕਿ ਅਨਪੜ੍ਹ ਲੋਕਾਂ ਨੂੰ ਪਤਾ, ਇਹ ਤਾਂ ਲੜਕੀ ਪੜ੍ਹੀ ਲਿਖੀ ਹੋਈ ਹੈ, ਫਿਰ ਵੀ ਆਪਣੇ ਆਪ ਨੂੰ ਪੇਸ਼ ਕਰ ਰਹੀ ਆ ਕਿ ਉਸ ਨੂੰ ਮਿਸਯੂਜ਼ ਕਰ ਲਿਆ ਜਾਵੇ ਔਰ ਇੱਕ ਸੂਟਕੇਸ ਬੰਦ ਕਰਕੇ, ਬੰਦ ਕਰਵਾ ਕੇ ਆਪਣੇ ਬੁਆਏਫ੍ਰੈਂਡ ਤੋਂ ਦੁਆਰਾ ਆਪਣੇ ਆਪ ਹੀ ਉਹ ਜਾ ਰਹੀ ਆ ਬੁਆਏਜ਼ ਦੇ ਹੋਸਟਲ ਵਿੱਚ, ਉਸ ਲੜਕੀ ਨੂੰ ਸੂਟਕੇਸ ਬੰਦ ਕੀਤਾ ਹੋਇਆ। ਸੋ ਇਹ ਖਬਰ ਬੜੀ, ਮੈਂ ਸਮਝਦਾ ਬਈ ਬਹੁਤ ਹੀ ਖਤਰਨਾਕ ਟ੍ਰੈਂਡ ਆ ਸਾਡੇ ਸਮਾਜ ਦਾ, ਜਿਹਦੇ ਬਾਰੇ ਸਾਨੂੰ ਸੋਚਣ ਦੇ ਵਿਚਾਰਨ ਦੀ ਲੋੜ ਆ। ਪਿਆਰੇ ਦਰਸ਼ਕੋ, ਕੇਵਲ ਇੱਕ ਹੋਰ ਨਿਊਜ਼ ਲੈ ਕੇ ਅੱਜ ਦਾ ਮੈਂ ਪ੍ਰੋਗਰਾਮ ਸਮਾਪਤ ਕਰਾਂਗਾ। ਹੁਣ ਗੱਲ ਹੋ ਰਹੀ ਹੈ, ਇੰਟਰਨੈਸ਼ਨਲ ਨਿਊਜ਼ ਹੈ ਇਹ ਸਾਡੇ ਕੋਲ। ਜਿਹੜਾ ਯੂ ਐਸ ਏ ਹੈ, ਉਹ ਸਾਰੇ ਬਾਕੀ ਦੇਸ਼ਾਂ ਤੇ ਕਬਜ਼ਾ ਕਰਨਾ ਚਾਹੁੰਦਾ, ਇਸੇ ਕਰਕੇ ਆਪਣੇ ਟ੍ਰੇਡ ਜਿਹੜਾ ਵਾਰ ਚੱਲੀ ਹੈ, ਟ੍ਰੇਡ ਦਾ ਬਹੁਤ ਵੱਡਾ ਜੰਗ ਚੱਲਿਆ, ਉਸ ਉਹਨੇ ਟੈਰਿਫ ਦਾ ਰੇਟ ਜ਼ਬਰਦਸਤ ਵਧਾਤਾ। ਪੰਜਾਬ ਦੇ ਨਾਲ ਵੀ, ਸਾਡੇ ਇੰਡੀਆ ਦੇ ਨਾਲ ਵੀ ਘਟਨਾ ਘਟੀ ਹੈ, ਹੋਰ ਵੀ ਬਹੁਤ ਸਾਰੇ ਸੌ ਤੋਂ ਜ਼ਿਆਦਾ ਦੇਸ਼ਾਂ ਨਾਲ ਘਟਨਾ ਘਟੀਆਂ ਹਨ ਤੇ ਬਹੁਤ ਸਾਰੇ ਦੇਸ਼ ਇਸ ਦਾ ਵਿਰੋਧ ਵੀ ਕਰਦੇ ਹਨ, ਯੂਰਪੀਅਨ ਕੰਟਰੀ ਵੀ ਵਿਰੋਧ ਕਰਦੇ ਹਨ। ਹੁਣ ਸਾਡੇ ਕੋਲ ਨਿਊਜ਼ ਲੱਗੀ ਆ, ਇਰਾਨ ਨੇ ਪਰਮਾਣੂ ਪ੍ਰੋਗਰਾਮ ਨਾ ਛੱਡਿਆ ਤਾਂ ਖਮਿਆਜਾ ਭੁਗਤਣਾ ਪਵੇਗਾ, ਟਰੰਪ ਕਹਿ ਰਿਹਾ। ਟਰੰਪ ਇੱਕ ਧਮਕੀ ਦੇ ਰਿਹਾ। ਉਹ ਕਹਿੰਦਾ ਇਹ ਐਟੋਮਿਕ ਐਨਰਜੀ ਦਾ ਪ੍ਰੋਗਰਾਮ ਹੈ, ਪਰਮਾਣੂ ਪ੍ਰੋਗਰਾਮ ਕੇਵਲ ਦੇ ਕੇਵਲ ਯੂ ਐਸ ਏ ਚਲਾ ਸਕਦਾ, ਹੋਰ ਕੋਈ ਨਹੀਂ ਚਲਾ ਸਕਦਾ, ਜਿਹੜਾ ਕਿ ਬਹੁਤ ਹੀ ਬੁਰੀ ਗੱਲ ਹੈ। ਬਾਕੀ ਦੇਸ਼ਾਂ ਨੂੰ ਆਖਰ ਪਰਮਾਣੂ ਪ੍ਰੋਗਰਾਮ ਚਲਾਉਣ ਦੀ ਲੋੜ ਕਿਉਂ ਪੈਂਦੀ ਹੈ? ਇਸ ਕਰਕੇ ਲੋੜ ਪੈਂਦੀ ਹੈ ਕਿਉਂਕਿ ਉਹਨਾਂ ਤੇ ਨਜਾਇਜ਼ ਕਬਜ਼ਾ ਕੀਤਾ ਜਾਂਦਾ ਯੂ ਐਸ ਏ ਦੁਆਰਾ, ਬਲੱਡ ਸ਼ੈਡ ਕੀਤਾ ਜਾਂਦਾ, ਅਟੈਕ ਕੀਤੇ ਜਾਂਦੇ ਹਨ। ਤੇ ਅਸੀਂ ਕਿਸ ਤਰ੍ਹਾਂ ਭੁੱਲ ਜਾਈਏ ਸੈਕੰਡ ਵਰਲਡ ਵਾਰ ਵਿੱਚ ਉੱਨੀ ਸੌ ਪੰਤਾਲੀ ਵਿੱਚ ਦੋ ਜਿਹੜੇ ਐਟਮ ਬੰਬ ਸਿੱਟੇ ਗਏ ਸਨ ਜਾਪਾਨ ਵਿੱਚ, ਉਹ ਹੋਰ ਕਿਸੇ ਕੰਟਰੀ ਨੇ ਨਹੀਂ ਉਹ ਤੇ ਅਟੈਕ ਕੀਤਾ ਸੀ ਜਾਪਾਨ ਤੇ, ਉਹ ਯੂ ਐਸ ਏ ਸੀ ਜਿਸ ਨੇ ਜਾਪਾਨ ਨੂੰ ਤਬਾਹ ਕੀਤਾ ਐਟਮ ਬੰਬ ਸਿੱਟ ਕੇ। ਤੇ ਉਹ ਦੂਸਰੇ ਦੇਸ਼ਾਂ ਨੂੰ ਧਮਕੀ ਦੇ ਰਿਹਾ ਕਿ ਇਹ ਸਾਰੇ ਪ੍ਰੋਗਰਾਮ ਜਿਹੜੇ ਐਟਮ ਐਟੋਮਿਕ ਐਨਰਜੀ ਦੇ ਪ੍ਰੋਗਰਾਮ ਸਾਰੇ ਬੰਦ ਕੀਤੇ ਜਾਣ, ਕੋਈ ਵੀ ਐਟਮ ਬੰਬ ਨਾ ਬਣਾਵੇ ਕੋਈ ਵੀ ਦੇਸ਼। ਸੋ ਪਿਆਰੇ ਦਰਸ਼ਕੋ, ਇਹ ਸੀ ਮੇਰੀ ਜਿਹੜੀ ਅੱਜ ਦੀ ਲਾਸਟ ਨਿਊਜ਼। ਖਬਰਾਂ ਤਾਂ ਹੋਰ ਵੀ ਹਨ, ਮੈਂ ਲੈਣੀ ਚਾਹੁੰਦਾ, ਪਰੰਤੂ ਸਮੇਂ ਦੀ ਸੀਮਾ, ਇਸ ਕਰਕੇ ਅੱਜ ਦਾ ਮੈਂ ਪ੍ਰੋਗਰਾਮ ਇੱਥੇ ਸਮਾਪਤ ਕਰਾਂਗਾ ਤੇ ਆਪ ਜੀ ਨੂੰ ਮੈਂ ਬੇਨਤੀ ਕਰਾਂਗਾ, ਇਹ ਸਾਡਾ ਪ੍ਰੋਗਰਾਮ YouTube ਤੇ ਜਾਏਗਾ ਤੇ ਤੁਸੀਂ ਵੀ ਆਪਣੇ ਸੁਝਾਅ ਭੇਜਣੇ ਹਨ ਤਾਂ ਕਿ ਅਸੀਂ ਅਸੀਂ ਪ੍ਰੋਗਰਾਮ ਹੋਰ ਬਿਹਤਰ ਬਣਾ ਸਕੀਏ। ਸੋ ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।